सजा बुआ सिंध सजा दो ਕੌਣ ਕੋਲ ਭਗਵਾਨ ਤੁਮਾਨ ਜੀ ਕੋਲ ਕੌਣ ਜਿੰਨੇ ਵੀ ਵੱਡੇ ਅਫਸਰ ਹੈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਈ ਸਾਡੀ ਸੁਣਵਾਈ ਕੀਤੀ ਜਾਵੇ ਤੇ ਵੱਧ ਤੋਂ ਵੱਧ ਇਨਸਾਫ ਕੀਤਾ ਜਾਵੇ ਸਾਨੂੰ ਤੁਹਾਡੇ ਤੇ ਮਾਨ ਵੀ ਹੈ ਭਗਵਾਨ ਤੁਮਾਨ ਜੀ ਹੁਣ ਇਹ ਕੰਮ ਤੁਹਾਡੇ ਸਿਰੇ ਲੱਗ ਸਕਦਾ ਹੈ ਸਾਡੇ ਉੱਧਾ ਕੋਈ ਸੁਣਵਾਈ ਨਹੀਂ ਕਰ ਰਿਹਾ ਜਾਂ ਡੀਜੀਪੀ ਸਾਹਿਬ ਕਰ ਸਕਦੇ ਨੇ ਇੱਥੇ ਦੇ ਲੋਕਲ ਪੁਲਿਸਾਂ ਨਹੀਂ ਕਰ ਸਕਦੇ ਉਹ ਇਹ ਮੰਨ ਪ੍ਰੀਸੈਂਟ ਅਧਿਕਾਰ ਕੋਰਪਰਾ ਬਰੇਕਿੰਗ ਕੋ ਇਹ ਪ੍ਰੈਸ ਕਾਨਫਰੰਸ ਬਾਰੇ ਕੀ ਰਣਾ ਹੈ ਇੱਥੇ ਬਿਠਾਇਆ ਹੈ ਮਲਾਜਮ ਅੰਦਰ ਨਹੀਂ ਜਾਣ ਦਿੰਦੇ ਪ੍ਰੈਸ ਕਾਨਫਰੰਸਾਂ ਕਰ ਕਰਕੇ ਥੱਕ ਚੁੱਕੇ ਆ ਪਹਿਲਾਂ ਤਾਂ ਸਾਜ਼ਿਸ਼ ਦੇ ਨਾਲ ਉਹਨੂੰ ਘਰੋਂ ਲੈ ਕੇ ਗਏ ਆ ਉਦੋਂ ਬਾਅਦ ਉਹਨੂੰ ਗੋਲੀ ਮਾਰੀ ਹੈ ਗੋਲੀ ਮਾਰਨ ਤੋਂ ਬਾਅਦ ਫਿਰ Laash ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਉਦੋਂ ਪਹਿਲਾਂ ਇਹਨਾਂ ਨੇ ਪਲਾਨਿੰਗ ਕੀਤੀ ਹੈਗੀ ਦਾ ਮਤਲਬ ਪਲਾਨਿੰਗ ਦੇ ਤਹਿਤ ਵੀ ਇਹਨਾਂ ਨੂੰ ਪੁੱਛਿਆ ਜਾਵੇ ਰਿਮਾਂਡ ਲੈ ਕੇ ਵੀ ਕਿੱਥੇ ਪਲਾਨਿੰਗ ਕੀਤੀ ਹੈ ਕਿਹੜੀ ਜਗ੍ਹਾ ਸੀ ਜਿੱਥੇ ਪਲਾਨਿੰਗ ਕੀਤੀ ਕਿੰਨੇ ਬੰਦੇ ਸ਼ਾਮਲ ਸੀ ਪਲਾਨਿੰਗ ਸਾਨੂੰ ਐਸਐਚਓ ਕੋਈ ਸੁਣਦਾ ਨਹੀਂ ਰਿਹਾ ਅੰਦਰ ਜਾਣ ਨਹੀਂ ਦਿੰਦੇ ਅੰਦਰ ਜਾਈਏ ਤੇ ਕਹਿੰਦੇ ਤੁਸੀਂ ਤਾਂ ਵਿਲੇ ਇੱਕ ਮਾਦਾ ਪੁੱਤ ਚਲੇ ਗਿਆ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਤੁਹਾਡੇ ਦੇ ਪਰਚੇ ਪਾ ਦਾਂਗੇ ਸਾਨੂੰ ਤਾਂ ਡਰ ਲੱਗਦਾ ਕੈਮਰੇ ਮੁਰੇ ਆਣ ਲੱਗੇ ਵੀ ਕਿੰਨਾ ਵੱਲੋਂ ਗਿਆ ਜਾ ਰਹੇ ਤੁਹਾਨੂੰ ਤਾਂ ਧਮਕੀ ਦੀ ਗੱਲ ਹੈ ਐਸਐਚਓ ਥਾਣੇ ਵੱਲੋਂ ਸਾਨੂੰ ਥਾਣੇ ਵੱਲੋਂ ਕੋਈ ਨਾ ਕੋਈ ਬੰਦਾ ਭੇਜ ਕੇ ਧਮਕੀ ਦਿੱਤੀ ਜਾ ਰਹੀ ਹੈ ਕੀ ਕਾਰਨ ਸੀ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਪੂਰੇ ਦੀ ਉੰਦੂ ਪਹਿਲਾ ਕਸਾਈ ਦੇ ਦਰ ਘਰੋਂ ਲੈ ਕੇ ਗਏ ਉਹਨੂੰ ਗੋਲੀ ਮਾਰੀ ਐ ਉਸ ਕੇਸ ਦੇ ਵਿੱਚ ਜਦੋਂ ਸਾਡੇ ਕੁਝ ਸੈੱਲ ਸੀਗੇ ਆਪਣੇ ਵੀ ਜਦੋਂ ਸਾਨੂੰ ਪਤਾ ਲੱਗਾ ਕਿ ਇਹਦੇ ਵਿੱਚ ਮੁਲਾਜ਼ਮ ਸ਼ਾਮਿਲ ਹੈ ਸਰ ਗ੍ਰਿਫਤਾਰੀ ਕਿਉਂ ਕੀਤੀ ਗਈ ਕਾਹਦੇ ਨੂੰ ਨਹੀਂ ਕੇਸ ਬੁਰੇ ਨੂੰ ਗੋਲੀ ਮਾਰਨ ਦੀ ਗੋਲੀ ਗਾਂਡ ਦੇ ਵਿੱਚ ਸਰ ਗ੍ਰਿਫਤਾਰੀ ਕੀਤੀ ਗਈ ਹੈ ਜਿਹੜੀ ਇਹਨਾਂ ਨੇ ਗੋਲੀ ਮਾਰੀ ਉਹਨੂੰ ਲਿਜਾ ਕੇ ਕਤਲ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਤਿੰਨਾਂ ਵੱਲੋਂ ਇੱਕ ਇੱਕ ਬਿਆਨ ਨਹੀਂ ਹੈਗਾ ਇਹਨਾਂ ਦਾ ਤਿੰਨਾਂ ਦਾ ਉਹ ਕਹਿ ਰਿਹਾ ਉਹਨੇ ਗੋਲੀ ਮਾਰੀ ਆ ਉਹ ਕਹਿ ਰਿਹਾ ਉਹਨੇ ਗੋਲੀ ਮਾਰੀ ਆ لوہا بوہا سنگھ دی ہے کڈ کے تاں ਤੁਹਾਨੂੰ ਦੱਸਿਆ ਗਿਆ ਸੀ ਤੁਸੀਂ ਕਹਿੰਦੇ ਹੋ ਕਿ ਬਾਡੀ ਨਹੀਂ ਮਿਲੀ ਸੀ ਤੁਹਾਨੂੰ ਕਿੱਥੋਂ ਪਤਾ ਲੱਗਿਆ ਕਿ ਉਹਨਾਂ ਦੀ ਅਸਾਂ ਮਤਲਬ ਕੀ ਸੱਤ ਹੋਈਆ ਜਾਂ ਉਹਨਾਂ ਦਾ ਸੰਤਪ پولیس ਨੇ ਦੱਸਿਆ ਲੈ ਜੀ اے سی پی ਨੇ ਦੱਸਿਆ ਸਾਨੂੰ اے سی پی ਨੇ ਦੱਸਿਆ اچھا ਜੀ ਇਸ ਚੀਜ਼ ਬਾਰੇ ਤੇ ਮੌਕੇ ਬਾਰ ਦਾ ਤੇ ਖੁਦ ਲੈ ਕੇ ਗਏ ਆ ਜਿੱਥੇ ਇਹਨਾਂ ਨੇ ਬਾਡੀ ਸੁੱਟੀ ਆ ਇਹ ਆਪ ਪੁਲਿਸ ਨਾਲ ਲੈ ਕੇ ਗਈ ਹੈ ਬੂਹਾ ਸਿੰਘ ਨੂੰ ਤੇ ਨਾਲ ਦੂਜੇ ਦੋ ਦੋਸ਼ੀ ਜਿਹੜੇ ਉਹ ਤਾਂ ਬਾਅਦ ਵਿੱਚ ਗ੍ਰਿਫਤਾਰ ਹੋਏ ਨੇ ਪਹਿਲਾਂ ਉੱਥੇ ਗੇੜਾ ਕਢਾ ਕੇ ਲਈ ਆਈਏ ਤੇ ਕਦੀ ਉਧਰ ਕਦੀ ਉਧਰ ਕੋਈ ਪੂਰਾ ਪਤਾ ਹੀ ਨਹੀਂ ਲੱਗੰਦੇ ਇਹਦੇ ਕੁਝ ਵੀ ਕੀ ਆ ਅੱਜ ਸਰੋਤ ਕਾਟਿਆ ਕੀ ਨਾਮ ਹੈਗਾ ਅੱਜ ਜਿਹੜੀ ਪ੍ਰੈਸ ਕਾਨਫਰੈਂਸ ਲੱਗੀ ਹੈ ਕਿਸ ਬੋਲ ਨੇ ਮੇਰਾ ਨਾਮ ਮਨਿੰਦਰ ਸਿੰਘ ਨੇ ਮੋਹੱਲਾ ਐਮ.ਆਈ.ਜੀ. ਫਸਨੀ ਕਾ ਇਹਨਾਂ ਦੇ ਘੂੜੇ ਦੇ ਘਰ ਦੇ ਨਾਲ ਹੀ ਰਹਿਣਾ ਅੱਜ ਜਿਹੜੀ ਇਹ ਪ੍ਰੈਸ ਕਾਨਫਰੈਂਸ ਹੈ ਅਸੀਂ ਸਾਨੂੰ ਜਦੋਂ ਪਤਾ ਲੱਗਿਆ ਵੀ ਕਦੀ ਮੁਕਰਦੇ ਪਏ ਨੇ ਪੁਲਿਸ ਵਾਲੇ ਕਦੀ ਕਹਿੰਦੇ ਗੋਲੀ ਦੁਆ ਸਿੰਘ ਨੇ ਮਾਰੀ ਹੈ ਕਦੀ ਕਹਿੰਦੇ ਬੰਟੀ ਨੇ ਮਾਰੀ ਹੈ ਜਦ ਕੀ ਅਸਲੀਅਤ ਜੋ ਹੈ ਉਹ ਬੂਆ ਸਿੰਘ ਨੇ ਗੋਲੀ ਮਾਰੀ ਹੈ ਉਹ ਅਸੀਂ ਆਪਣੇ ਤੌਰ ਤੇ ਪਤਾ ਵੀ ਕਰ ਲਿਆ ਹੈ ਜੇ ਸਾਨੂੰ ਕੋਈ ਪੇਸ਼ ਕਰਨਾ ਪਿਆ ਤਾਂ ਅਸੀਂ ਉਹਨੂੰ ਪੇਸ਼ ਵੀ ਕਰਾਂਗੇ ਸਾਨੂੰ ਡਰ ਆ ਵੀ ਪੁਲਿਸ ਸਾਡੇ ਤੇ ਨਿਆਂਇ ਪਰਚਾ ਨਾ ਕਰ ਦੇ ਇਸ ਕਰਕੇ ਨਾ ਵਿਚਾਰੀ ਮਾਤਾ ਨੂੰ ਉਹਦੀ ਬੋਡੀ ਮਿਲੀ ਹੈ ਉਸ ਤੋਂ ਹੀ ਪਤਾ ਲੱਗਦਾ ਵੀ ਬੋਡੀ ਫਲਾਣੀ ਜਗ੍ਹਾ ਸੱਟੀ ਹੈ ਫਲਾਣੀ ਜਗ੍ਹਾ ਸੱਟੀ ਹੈ ਸਾਨੂੰ ਕੋਈ ਹੁੰਦਾ ਉਦਸ਼ੁਗ ਨਹੀਂ ਮਿਲ ਰਹੀ ਪਤਾ ਨਹੀਂ ਕਿੰਦੇ ਉਹ ਬੋਡੀ ਦਾ ਸੰਸਕਾਰ ਕੀਤਾ ਕਿੰਦਾ ਨਹੀਂ ਕੀਤਾ ਇਹ ਤਾਂ ਬੂਆ ਸਿੰਘ ਦੇ ਸਾਰੇ ਖੁਲਾਸੇ ਹੋਣਗੇ ਜਦੋਂ ਉਹਨੂੰ ਸੀਏ ਇੰਚਾਰਜ ਜਾਂ ਸੀਏ ਚਕਟਮਾਰ ਹੋਏਗੀ ਇੱਥੇ ਤਾਂ ਨਾਮ ਦਾ ਹੀ ਰਿਮਾਂਡ ਲਿਆ ਜਾ ਰਿਹਾ ਸਾਡੇ ਕੋਲ ਪੁਖਤਾ ਸਬੂਤ ਹਨ ਜਿਹੜੇ ਬੂਆ ਸਿੰਘ ਦਾ ਰਿਮਾਂਡ ਲਿਆ ਹੈ ਅੰਦਰ ਏਸੀ ਚ ਉਹਨੂੰ ਬਿਠਾਇਆ ਹੋਇਆ ਹੈ ਏਸੀ ਦੀ ਲੱਗੀ ਦੀ ਫੋਟੋ ਵੀ ਸਾਡੇ ਕੋਲ ਆ ਗਈ ਹੈ ਅਸੀਂ ਪ੍ਰੈਸ ਅੱਗੇ ਮੰਗ ਕਰਦੇ ਹਾਂ ਵੀ ਬਈ ਬੂਆ ਸਿੰਘ ਨੂੰ ਵੱਧ ਤੋਂ ਵੱਧ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏ ਫਾਂਸੀ ਦੀ ਦਿੱਤੀ ਜਾਏ ਜਾਂ ਉਮਰ ਕੈਦ ਕੀਤੀ ਜਾਏ ਤੇ ਨਾਲ ਲੱਗਦੇ ਜਿਹੜੇ ਦੋ ਦੋਸ਼ੀ ਫੜੇ ਨੇ ਉਹਨਾਂ ਨੂੰ ਵੀ ਦਿੱਤੀ ਜਾਵੇ ਹਲੇ ਇੱਕ ਦੋਸ਼ੀ ਹੋਰ ਕਦੀ ਕਹਿ ਰਹਿੰਦੇ ਹੈਗਾ ਸੀ ਕਦੀ ਕਹਿ ਰਹੇ ਦੇ ਨਹੀਂ ਸੀ ਸਾਨੂੰ ਨਹੀਂ ਪਤਾ ਚੱਲ ਰਿਹਾ ਕੋਈ ਦੋਸ਼ੀ ਕਿੰਨੇ ਸਨ ਹੁਣ ਇਹ ਗੱਲ ਦਾ ਪਤਾ ਸਾਨੂੰ ਕੱਲ ਪ੍ਰੈਸ ਕਾਨਫਰੰਸ ਤੋਂ ਪਤਾ ਲੱਗਿਆ ਵੀ ਤਿੰਨ ਬੰਦੇ ਸਨ ਪਹਿਲਾਂ ਚਾਰ ਇਹਨਾਂ ਨੇ ਮੀਡੀਆ 'ਚ ਵੀ ਚਾਰ ਦੱਸਿਆ ਸੀਗਾ ਹੁਣ ਪੁਲਿਸ ਪੁਲਿਸ ਦੀ ਮਦਦ ਕਰ ਰਹੀ ਹੈ ਨਾ ਸਾਡਾ ਐਸ ਐਚਓ ਸੁਣ ਰਿਹਾ ਐਸ ਐਚਓ ਮੋਤੀ ਨਗਰ ਨੂੰ ਬਰਖਾਸਤ ਕੀਤਾ ਜਾਏ ਉਹਦੀ ਜਗ੍ਹਾ ਕੋਈ ਵੱਡਾ ਅਫਸਰ ਵਧੀਆ ਜਿਹੜਾ ਲੋਕਾਂ ਦੀ ਸੁਣਵਾਈ ਕਰੇ ਉਹਨਾਂ ਕੋਲ ਪਹਿਲਾਂ ਵੀ ਦੋ ਤਿੰਨ ਕੇਸ ਹਨ ਪਰ ਉਹ ਕਿਸੇ ਦੀ ਸੁਣਵਾਈ ਨਹੀਂ ਕਰਦਾ ਜਿਹੜਾ ਬੰਦਾ ਜਾਂਦਾ ਹੈ ਉਹਨੂੰ ਡਾਂਟ ਛੇ ਭੇਜ ਦਿੰਦਾ ਹੈ ਤੇ ਉਸ ਦਿਨ ਜਨਾਨੀਆਂ ਦੇ ਨਾਲ ਮੈਂ ਵੀ ਗਿਆ ਥਾਣੇ ਤੇ ਕਹਿੰਦਾ ਜਨਾਨੀਆਂ ਵੇਲੀਆਂ ਨੇ ਜਿਹੜਾ ਰੋਜ ਆ ਜਾਂਦੀਆਂ ਜਿੰਦਾ ਪੁੱਤ ਇੱਕ ਮਰਿਆ ਹੋਵੇ ਉਹਨੇ ਤਾਂ ਰੋਜ ਥਾਣੇ ਦੇ ਜਿਹੜੇ ਲਾਣੇ ਆ ਜੇ ਉਹਨੂੰ ਨਹੀਂ ਪਤਾ ਲੱਗੂਗਾ ਤੇ ਵੱਲੋਂ ਗੱਲ ਕਹੀ ਗਈ ਸੀ ਆਪ ਵੀ ਤੇ ਥਾਣੇ ਦੇ ਅੰਦਰ ਮੁੰਛੀ ਨੇ ਪਹਿਲਾਂ ਜਾਣ ਨਹੀਂ ਦਿੱਤਾ ਜਦੋਂ ਜਾਣ ਦਿੱਤਾ ਉਹਨੇ ਐਸਐਚਓ ਛੇ ਬਾਹਰ ਆਇਆ ਸਾਨੂੰ ਨਿਆਂ ਦੀ ਬੁੜੀਆਂ ਨੂੰ ਵੀ ਇਦਾਂ ਮਾਤਾ ਵਾਂਗ ਨੂੰ ਵੀ ਸਾਰਿਆਂ ਦੀ ਬੇਇੱਜ਼ਤੀ ਕਰਕੇ ਤੋੜ ਦਿੱਤਾ ਤਾਂ ਤੁਹਾਡੀ ਮੰਗ ਕੀ ਹੈ ਅਸੀਂ ਤਾਂ ਮਾਨਯੋਗ ਕਮਿਸ਼ਨਰ ਸਾਹਿਬ ਦੇ ਵੀ ਗਏ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸਾਨੂੰ ਕਿਸੇ ਅਫਸਰ ਵੱਡੇ ਉੱਚ ਅਧਿਕਾਰੀ ਨਾਲ ਨਹੀਂ ਮਿਲਣ ਜਾ ਦਿੱਤਾ ਜਾ ਰਿਹਾ ਉੱਚ ਅਧਿਕਾਰੀ ਜਿਹੜੇ 2-3 ਹਨ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਉਹ ਸਾਰੇ ਨਾਲ ਮਿਲੇ ਹੋਏ ਹਨ ਤੇ ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ ਇਹਨੂੰ 20 ਸਾਲ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੁਸੀਂ ਕਿ ਪ੍ਰੈਸ ਕਾਨਫਰੰਸ ਬੁਲਾਈ ਹੈ ਕੀ ਕਾਰਨ ਹੈ ਜੀ ਦਾ ਕਾਰਨ ਇਹ ਹੈ ਜੀ ਕਿ ਇਹ ਬੁਆ ਸਿੰਘ ਨੇ ਮੇਰੇ ਬੇਟੇ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਹੋਇਆ ਹੈ ਨਾ ਮਾਰਨ ਦੇ ਬਾਅਦ ਇਹ ਇੱਥੋਂ ਚੱਕ ਕੇ ਉਹਨੂੰ ਮਰਿੰਡਾ ਨਹਿਰ ਤੇ ਸੁੱਟਿਆ ਹੈ ਅੱਛਾ ਜੀ ਹੈ ਨਾ ਤੇ ਸਾਨੂੰ ਨਾ ਉਹਦੀ লাশ ਮਿਲਿਆ ਨਾ ਸਾਨੂੰ ਉਹਦੇ ਕੱਪੜਾ ਮਿਲਿਆ ਕੋਈ ਸਾਨੂੰ ਪਤਾ ਹੀ ਨਹੀਂ ਇਹਨਾਂ ਨੇ ਕੀ ਉਹਨੇ ਕੀ ਕਰ ਦਿੱਤਾ ਮੈਂ ਪ੍ਰਸ਼ਾਸਨ ਤੇ ਇਸ ਮੰਗ ਕਰਦੀ ਆ ਤਾਂ ਕਰਕੇ ਕਾਨਫਰੰਸ ਬੁਲਾਈ ਆ ਕਿ ਇਹ ਨੂੰ ਸਾਖ ਤੋਂ ਸਾਸ ਰ ਦਿੱਤੀ ਆ ਬਸ ਪੁਲਿਸ ਵੱਲੋਂ ਕੋਈ ਕਾਰਵਾਈ ਵੀ ਕੀਤੀ ਕੋਈ ਬੰਦੇ ਫੜੇ ਵੀ ਗਏ ਆ ਜੀ ਹਾਂਜੀ ਹਾਂਜੀ ਤੇ ਤੁਸੀਂ ਹੁਣ ਜਿਹੜੇ ਬੰਦੇ ਦਾ ਨਾਮ ਲੈ ਰਹੇ ਹੋ ਕੀ ਆ ਉਹਦਾ ਕੀ ਰੋਲ ਆ ਜੀ ਵਿੱਚ ਉਹਦਾ ਰੋਲ ਉਹ ਐਸਆਈ ਆ ਪੁਲਿਸਲਾ ਉਹਨੇ ਗੋਲੀ ਮਾਰੀ ਆ ਹਾਂ ਗੋਲੀ ਮਾਰ ਕੇ ਫਿਰ ਦੇਖੋ ਉੱਤੇ ਖੁਰਦ ਵਰਦ ਕਰਦੀ লাশ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ ਡੇਢ ਮਹੀਨਾ ਸਾਨੂੰ ਪਤਾ ਹੀ ਨਹੀਂ ਲੱਗਿਆ ਜਦ ਕਿ ਪੁਲਿਸ ਨੂੰ ਸਾਰਿਆਂ ਨੂੰ ਪਤਾ ਸੀਗਾ ਪਰ ਸਾਨੂੰ ਕਿਸ ਨੇ ਨਹੀਂ ਦੱਸਿਆ ਹੁਣ ਤੁਸੀਂ ਦੇਖੋ ਮੈਂ ਚੁੱਪ ਕਰਕੇ ਬੈਠਾ ਮਾਂ ਫਿਰ ਇਹ ਤੁਮ ਮਾਰੀ ਜਾ ਲਾਜ਼ਿਦ ਪਾਰਕੋਂ ਸੌਂਦੇ ਮੈਨੂੰ ਮਿਲ ਜਵੇ ਅੱਛਾ ਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਕਿ ਉਹਨੇ ਮਾਰਿਆ ਹੈ ਜਾਂ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਉਹਨਾਂ ਦਾ ਉਹਨਾਂ ਤੇ ਫਲੇਮ ਕਰ ਰਹੇ ਹੋ ਏਐਸਆਈ ਹੈ ਇੱਕ ਤੁਹਾਨੂੰ ਕਿਸ ਤਰ੍ਹਾਂ ਪਤਾ ਜੀ ਉਹਨਾਂ ਨੇ ਮਾਰੇ ਆ ਜੀ ਬਲੇਮ ਨਹੀਂ ਕਰੀ ਬੇਟੀ ਉਹਨੇ ਆਪ ਹੀ ਬਿਆਨ ਦਿੱਤੇ ਨੇ ਮਾਰੀਏ ਹੋਣੀ ਅੱਛਾ ਜੀ ਉਹਨੇ ਆਪ ਹੀ ਗਿਆ ਅਸੀਂ ਨਹੀਂ ਬਲੇਮ ਕਰ ਰਹੇ ਅੱਛਾ ਜੀ ਤੇ ਤੁਹਾਨੂੰ ਬਾਡੀ ਵਗੈਰਾ ਵੀ ਨਹੀਂ ਮਿਲੀ ਸੀ ਕੁਝ ਵੀ ਨਹੀਂ ਮਿਲਿਆ ਅੱਜ ਤੱਕ ਨਾ ਕੋਈ ਕਪੜਾ ਨਾ ਫੁੱਲ ਨਾ ਲੈਣ ਨਾ ਦੇਣ ਸਾਨੂੰ ਪਤਾ ਹੀ ਨਹੀਂ ਕਿਤੇ ਇਹਨੂੰ ਸਸਕਾਰ ਕੀਤਾ ਉਹਦਾ ਅੱਛਾ ਕਿੰਨਾ ਕੁ ਟਾਈਮ ਹੋ ਗਿਆ ਜੀ ਆ ਗੱਲ ਇਹ 16 April ਦੀ ਗੱਲ ਹੈ ਅੱਛਾ ਹਾਂ ਪਤਾ ਹੁੰਦਾ ਪੁਲਿਸ ਵੱਲੋਂ ਰੈਸਟਰੀ ਕੀਤਾ ਗਿਆ ਬਾਈ ਹਾਂਜੀ ਹਾਂਜੀ ਵੀ ਹੁਣ ਕਿਹੜੀ ਕਾਰਵਾਈ ਭਾਲਦੇ ਹੋ ਮੇਰੇ ਤੋਂ ਸਾਨੂੰ ਕਾਰਵਾਈ ਪਾ ਦਿਓ ਮੈਨੂੰ ਕਹਿੰਦੇ ਇਨਸਾਫ ਮਿਲਣਾ ਚਾਹੀਦਾ ਉਹ ਤਾਂ ਕੈਦੀ ਹੋਣ ਦੇ ਬਾਵਜੂਦ ਏਸੀ ਕਮਰੇ ਚ ਬਿਠਾਇਆ ਹੋਇਆ ਬਾਹਰ ਘੁੰਮਦਾ ਪਿਆ ਫਿਰ ਕਿਉਂ ਘੁੰਮਦਾ ਭਾਈ ਥਾਣੇਦਾਰਾਂ ਤਾਂ ਕਰਕੇ ਤਹਾਡੇ ਕੋਲ ਇਹਦੇ ਕੋਈ ਸਬੂਤ ਹੈਗੇ ਆ ਜੀ ਕਿਹਦੇ ਤੁਸੀਂ ਇਲਜ਼ਾਮ ਲਾ ਰਹੇ ਹੋ ਇਲਜ਼ਾਮ ਨਹੀਂ ਲਾ ਰਹੇ ਬੜਾ ਅਸੀਂ ਦੇਖਿਆ ਜਾ ਕੇ ਆ ਬੈਠਿਆ ਗਵਾ ਰਾਤ ਨੂੰ ਐਸੀ ਉਹ ਰੋਕਵਾਮਰੇ ਵਿੱਚ ਬੈਠਾ ਹੋਇਆ ਫੋਟੋ ਬਣਾਉਣੀ ਹੈ ਤੁਹਾਨੂੰ ਬੱਸ ਰੋਕ ਤਾਂ ਹੋਣੀ ਚਾਹੀਦੀ ਇਹਦੇ ਨੇ ਇਹ ਨਾ ਬਹੁਤੀ ਸਿਬੂਤ ਨਹੀਂ ਹੈਗੇ ਬੱਸ ਇਹਦਾ ਬੱਚਾ ਚਲੇ ਗਿਆ ਉਹਨੂੰ ਅਜੇ ਤੱਕ ਕੁਝ ਨਹੀਂ ਮਿਲਿਆ ਉਹਦੀ ਤੁਸੀਂ ਗੱਲ ਨਹੀਂ ਕਰ ਰਹੇ ਹੈਨਾ ਉਹਦੀ ਉਹਦਾ ਸਬੂਤ ਆਰ ਦੇਉ ਤਾਂ ਬੜੀ ਆਪੜੀ ਆਪੜੀ ਆਪੜੀ

ਤਾਂ ਲੱਗਿਆ ਪਤਾ ਇਸ ਟਾਈਮ ਉਹ ਜਿਹੜੇ ਨੂੰ ਗੱਲ ਕਰਦੇ ਵੈਸੇ ਉਹ ਕਿਤੇ ਦੇ ਹੈਗੇ ਨੇ ਇਹ ਕੁਲੀਆ ਦੇ ਹਾਂ ਇਹਨਾਂ ਨੂੰ ਹੋਰ ਰੈਸਟ ਨਹੀਂ ਕੀਤਾ ਗਿਆ ਕੀਤਾ ਗਿਆ ਰੈਸਟ ਪਰ ਉਹਨੂੰ ਕੋਈ ਮਾਦਲ ਨਹੀਂ ਰੈਸਟ ਕੀਤਾ ਏਸੀ ਜਿ ਬੈਠਾ ਹੋਇਆ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ ਜਿਹੜੀ ਅੱਜ ਦੀ ਪ੍ਰੈਸ ਕਾਨਫਰੈਂਸ ਮੰਗ ਬੈਡ ਮਨੇ ਇਹ ਕੀਤੀ ਜਰ ਵੀ ਇਹਨਾਂ ਨੂੰ ਸਾਥ ਤੋਂ ਸਾਥ ਸਦਾ ਫਾਂਸੀ ਸਦਾ ਹੋਣੀ ਚਾਹੀਦੀ ਹੈ ਹਾਂ ਬਸ ਮੇਰੀ ਹੀ ਮੰਗ ਹੋ ਕੋਈ ਮੰਗ ਨਹੀਂ ਇਹ ਤਿੰਨੇ ਮਰਦ ਵੀ ਬਰਾਬਰ ਦੇ ਹੱਕਦਾਰ ਨੇ ਹੁਣੇ ਬਸ ਉਹ ਕੋਈ ਮੰਗ ਨਹੀਂ ਹੈ ਮੇਰੇ ਦੁਆਰਾ। ਸਤਿ ਪਰਿਵਾਰਕ ਰਿਸਕਾਂਫਰੈਂਸ ਕੀਤੀ ਹੈ ਜਿਹੜਾ ਤੁਹਾਡੇ ਯੂਐਸਏ ਵਿੱਚ ਵਸੇ ਚਗਾ। ਉਹਨੂੰ ਵੀ ਕੋਈ ਸੁਣ ਪਾਉਂ ਨਹੀਂ। ਇਹ ਫੇਸਟ ਬਤਾ ਦੇਣਾ ਪਰ ਉਹ ਪਰਿਵਾਰਕ ਨਾ ਕਿ ਸਰ। ਦੇਖੋ ਜੀ ਐਦਾਂ ਦੀ ਕੋਈ ਗੱਲਬਾਤ ਨਹੀਂ ਹੈ ਕਿ ਜੋ ਸਾਡੇ ਦੋਸ਼ੀ ਹੈਗਾ ਉਹ ਕੋਈ ਵੀ ਰੰਗ ਤੇ ਹੋਵੇ ਕਿਸੇ ਵੀ ਤਰ੍ਹਾਂ ਦਾ ਦੋਸ਼ੀ ਹੋਵੇ ਜਾਈ ਅਕਿਊਜ਼ਡੀ ਟ੍ਰੀਟ ਕੀਤਾ ਜਾਊਗਾ। ਕੋਈ ਕਿਸੇ ਵੀ ਤਰ੍ਹਾਂ ਦੀ ਐਦਾਂ ਦੀ ਵੀਆਈਪੀ ਟ੍ਰੀਟਮੈਂਟ ਵਾਲੀ ਕੋਈ ਗੱਲ ਹੈ। ਅੱਛਾ ਜੀ। ਸਰ ਨੰਬਰ ਸੌਰੀ ਸਰ ਜੀ ਤਾਂ ਰਹੇ ਤਾਂ ਮੈਂ ਤਾਂ ਕੱਟੇ ਕਰ ਦਿੱਤੇ ਇਹ 302 ਲੱਗੀ ਹੋਈ ਆ ਆਰਮਜ਼ ਐਕਟ ਵੀ ਲੱਗਿਆ ਜੋ ਬੰਦੇ ਸੈਕਸ਼ਨ ਆ ਉਹ ਐਡ ਕੀਤੇ ਹੋਏ ਆ ਭਈਆ ਥੈਂਕ ਯੂ